ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ Punjab ਹਰਿਆਣਾ ਬਾਰਡਰ ਉੱਤੇ ਤੇਰਾਂ ਮਹੀਨੇ ਦੇ ਲਗਭਗ ਪ੍ਰਦਰਸ਼ਨ ਕੀਤਾ ਗਿਆ, ਰੋਸ ਮਾਰਚ ਕੀਤਾ ਗਿਆ ਤੇ ਇੱਥੋਂ ਤੱਕ ਕਿ ਸੜਕ ਜਾਮ ਕਰ ਦਿੱਤੀ ਗਈ ਸੀ ਤੇ ਉਹ ਕੁਝ ਦਿਨ ਪਹਿਲਾਂ ਸਰਕਾਰ ਨੇ ਉਹ ਸੜਕ ਨੂੰ ਖੁਲਵਾ ਦਿੱਤਾ ਗਿਆ ਹੈ, ਕਿਸਾਨਾਂ ਨੂੰ ਉੱਥੋਂ ਚੁਕਾ ਦਿੱਤਾ ਗਿਆ ਹੈ, ਉਹਨਾਂ ਦਾ ਧਰਨਾ ਖਤਮ ਕਰ ਦਿੱਤਾ ਹੈ। ਇਸ ਨੂੰ ਲੈ ਕੇ ਵਪਾਰੀ ਵਰਗ ਦਾ ਕੀ ਕਹਿਣਾ ਹੈ, ਇਹ ਗੱਲਬਾਤ ਕਰਾਂਗੇ, ਉਹਨਾਂ ਨੂੰ ਪੁੱਛਾਂਗੇ ਇਸ ਦਾ ਉਹਨਾਂ ਨੂੰ ਕੋਈ ਫਾਇਦਾ ਹੋਏਗਾ ਜਾਂ ਨਹੀਂ ਹੋਏਗਾ ਜਾਂ ਉਹ ਕੀ ਚਾਹੁੰਦੇ ਨੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਅ, ਭਾਜੀ ਤੁਹਾਡਾ ਨਾਮ ਤੇ ਦੱਸ ਦਿਓ ਆਪਣਾ ਡੈਡੀ।
ਮੇਰਾ ਨਾਮ ਹੈ ਜੀ Baljit Singh Ahluwalia, president electronic market Phagwara gate.
ਅ, ਤੁਸੀਂ ਇਲੈਕਟ੍ਰੋਨਿਕ ਮਾਰਕੀਟ ਨਾਲ ਸੰਬੰਧਿਤ ਰੱਖਦੇ ਹੋ ਤੇ ਤੁਹਾਡੀ ਜਿਹੜੀ ਮਾਰਕੀਟ ਨੂੰ ਪਹਿਲਾਂ ਇੰਡਸਟਰੀ ਦੀ ਗੱਲ ਕਰੀਏ, ਇੰਡਸਟਰੀ ਨੂੰ ਓਵਰਆਲ ਤੇਰਾਂ ਮਹੀਨੇ 'ਚ ਕਿੰਨਾ ਕੁ ਨੁਕਸਾਨ ਹੋਇਆ ਸੀ?
ਇਹ ਇੱਦਾਂ ਜੀ, ਅ, ਦੋ ਸੈਗਮੈਂਟ ਹੁੰਦੇ, ਇੱਕ ਟ੍ਰੇਡ ਹੁੰਦਾ ਹੈ, ਇੱਕ ਇੰਡਸਟਰੀ ਹੁੰਦੀ ਹੈ।
ਜੀ।
ਸਾਡੇ ਜਿਹੜੇ ਇੱਥੋਂ ਦੇ ਦੁਕਾਨਦਾਰ ਹੈ, ਟ੍ਰੇਡਰ ਨੇ।
ਜੀ।
ਇੰਡਸਟਰੀ ਨੂੰ ਨੁਕਸਾਨ ਜ਼ਰੂਰ ਹੁੰਦਾ ਹੈ, ਕਿਉਂਕਿ ਇੰਡਸਟਰੀ ਦਾ ਜਿਹੜਾ ਮਾਲ ਐਕਸਪੋਰਟ ਹੁੰਦਾ ਹੈ, ਉਹਦਾ ਟਾਈਮ ਬੌਂਡਿੰਗ ਹੁੰਦੀ ਹੈ ਕਿ ਇੰਨੇ ਟਾਈਮ 'ਤੇ ਹੋਣਾ ਚਾਹੀਦਾ ਹੈ, ਤੇ ਉਹ ਜਦੋਂ ਰਸਤੇ 'ਚ ਬੰਦ ਹੁੰਦਾ ਹੈ ਤੇ ਉਹਦਾ ਟਾਈਮ ਲੇਟ ਹੋਣ ਕਰਕੇ ਉਹ ਫਿਰ ਬਾਕੀ ਸਟੇਟਾਂ ਵੇਚ ਦਿੰਦੀਆਂ ਤੇ Punjab ਸਟੇਟ ਦੇ ਜਿਹੜੇ ਇੰਡਸਟਰੀਲਿਸਟ ਹੈ ਉਹਨਾਂ ਨੂੰ ਨੁਕਸਾਨ ਹੁੰਦਾ।
ਜੀ।
ਜਦ ਕਿ ਟ੍ਰੇਡਰ ਹੈ, ਟ੍ਰੇਡਰਾਂ ਨੂੰ ਕੋਈ ਐਡਾ ਲੰਬਾ ਚੌੜਾ ਨੁਕਸਾਨ ਨਹੀਂ ਹੈ, ਕਿਉਂਕਿ ਟ੍ਰੇਡਰ ਦਾ ਤਾਂ ਮਾਲ ਆਉਣਾ, ਉਹ ਡੇਢ ਘੰਟਾ ਲੇਟ ਵੀ ਆ ਜਾਏਗਾ ਜਾਂ ਦੋ ਘੰਟੇ ਲੇਟ ਆ ਜਾਏਗਾ ਤੇ ਇੰਨਾ ਮੈਟਰ ਨਹੀਂ ਰੱਖਦਾ।
ਜੀ।
ਅਸੀਂ ਐਜ਼ ਨਿਊਟਰਲ ਜੇ ਗੱਲ ਕਰੀਏ, ਚਲੋ ਵੈਸੇ ਕਹਿੰਦੇ ਹਾਂ ਧਰਨੇ ਧੁਰਨੇ ਤਾਂ ਨਹੀਂ ਲੱਗਣੇ ਚਾਹੀਦੇ ਜਾਂ ਸਰਕਾਰਾਂ ਨੂੰ ਬੈਠ ਕੇ ਸੁਲਝਾ ਲੈਣਾ ਚਾਹੀਦਾ ਮਸਲਾ, ਪਰ ਫਿਰ ਵੀ ਜੇ ਦੇਖੋ ਇੰਨੇ ਪਹਿਲਾਂ ਵੀ ਦੇਖਿਆ ਸਾਲਾਂ ਬੱਧੀ ਬੈਠੇ ਰਹੇ ਨੇ ਧਰਨਿਆਂ ਤੇ।
ਜੀ। ਜੀ।
ਹੁਣ ਕਿਸੇ ਨੂੰ ਸ਼ੌਂਕ ਤਾਂ ਹੁੰਦਾ ਨਹੀਂ, ਦੇਖੋ ਜੀ ਇੰਨਾ ਔਖਾ ਸੌਖਾ ਹੋ ਕੇ ਦਿਨ ਰਾਤ ਉੱਥੇ ਬਿਤਾਣੀ।
ਜੀ।
ਹੁਣ ਸਾਡੇ ਵਰਗੇ ਵਪਾਰੀਆਂ ਨੂੰ ਕਵੇ ਅਸੀਂ ਵੱਧ ਤੋਂ ਵੱਧ ਸ਼ਾਮ ਤੱਕ ਧਰਨਾ ਲਾਈਦਾ ਜਾਂ ਪ੍ਰਸ਼ਾਸਨ ਤੱਕ ਆਵਾਜ਼ ਪਹੁੰਚਾਈਦੀ ਹੈ, ਉਹ ਆਪਣੇ ਘਰ ਬਾਰ ਛੱਡ ਕੇ ਬੈਠੇ ਹੈ।
ਜੀ।
ਹੁਣ ਉਹਦੇ 'ਚ ਦੋ ਮਿੱਥ ਹੈਗੇ। ਦੋ ਮਿੱਥ ਕੀ ਹੈ? ਜਿਹੜਾ ਗਰੀਬ ਕਿਸਾਨ ਹੈ ਉਹ ਵਾਕਈ ਗਰੀਬ ਹੈ, ਉਹਦੇ ਕੋਲ ਜਗ੍ਹਾ ਦਾ ਹੈਕਟੇਅਰ ਰਕਬਾ ਜਿਹੜਾ ਘੱਟ ਹੈਗਾ।
ਜੀ। ਜੀ।
ਹੁਣ ਉਹ ਜਦੋਂ ਆਪਣੀ ਖੇਤੀ ਕਰਦਾ, ਉਹ ਇੱਕ ਕਿਸਮਤ 'ਤੇ ਛੱਡ ਕੇ ਕਰਦਾ। ਹੁਣ ਉਹਨੇ ਖੇਤੀ ਕਰਨੀ, ਸਾਲ ਦੇ ਵਿੱਚ ਉਹਨੂੰ ਬਾਰਿਸ਼ ਪੈਣੀ ਨਹੀਂ ਪੈਣੀ, ਖੇਤੀ ਦਾ ਕੁਛ ਮਿਲਣਾ ਕਿ ਨਹੀਂ ਮਿਲਣਾ, ਉਹ ਫਿਰ ਕੀ ਕਰਦਾ, ਉਹ ਖੇਤੀ ਤੋਂ ਪਿੱਛੇ ਹੁੰਦਾ ਜਾ ਰਿਹਾ। ਉਹਨੂੰ ਇਹ ਕਿ ਜਿਵੇਂ ਬਾਰਿਸ਼ ਆ ਗਈ ਜ਼ਿਆਦਾ, ਮੈਂ ਤਾਂ ਵੀ ਉਲਟ ਗਿਆ। ਤੇ ਉਹ ਸਰਕਾਰ ਕੋਲ ਇੱਕ ਆਸ਼ਵਾਸਨ ਚਾਹੁੰਦਾ ਕਿ ਯਾਰ ਜੇ ਮੇਰੀ ਫਸਲ ਹੋ ਜਾਵੇ, ਘੱਟੋ ਘੱਟ ਮੈਨੂੰ ਘਾਟਾ ਨਾ ਪਵੇ, ਇੰਨੀ ਕੁ ਇਹਦਾ ਮੁੱਲ ਹੋਣਾ ਚਾਹੀਦਾ, ਤੇ ਉਹ ਗਲਤ ਨਹੀਂ ਮੰਗਦਾ। ਤੇ ਦੂਸਰਾ ਹੁੰਦਾ ਕਿ ਜੇ ਕੋਈ ਨੁਕਸਾਨ ਹੋ ਗਿਆ ਤੇ ਉਹਦੀ ਭਰਪਾਈ ਹੋ ਜਾਵੇ।
ਜੀ।
ਲੋਕੀ ਦੂਜੇ ਸੈਗਮੈਂਟ ਨੂੰ ਦੇਖਦੇ ਆ ਕਿ ਜੀ ਕਿਸਾਨਾਂ ਕੋਲ ਤਾਂ ਬਹੁਤ ਜਿਹਾ ਗੱਡੀਆਂ ਬਾਹਰ ਦੀਆਂ ਐਡੀਆਂ ਐਡੀਆਂ ਰੇਂਜ ਰੋਵਰ ਲਈ ਫਿਰਦੇ ਆ, ਉਹਨਾਂ ਦੇ ਬੱਚੇ ਬਾਹਰ ਵੀ ਗਏ ਹੋਏ ਆ, ਜਿਨ੍ਹਾਂ ਦੇ ਬੱਚੇ ਬਾਹਰ ਗਏ ਆ ਉਹ ਭੇਜਦੇ ਆ।
ਜੀ। ਜੀ। ਜੀ।
ਤੇ ਦੂਸਰਾ ਇਹ ਵੇ ਕਿ ਜਿਨ੍ਹਾਂ ਕੋਲ ਜ਼ਿਆਦਾ ਖੇਤੀ ਹੈ ਤੇ ਠੀਕ ਹੈ ਖੇਤੀ ਦੇ ਵਿੱਚ ਕਮਾਈ ਕਰਦੇ ਆ। ਆਪਾਂ ਜਦੋਂ ਜਿਹੜਾ ਜ਼ਿਆਦਾ ਮ- ਹੈਗਾ, ਉਹ ਜਿਹੜੇ ਛੋਟੀਆਂ ਜ਼ਮੀਨਾਂ ਵਾਲੇ ਹੈ, ਉਹਨਾਂ ਦੀ ਬਹੁਤਾਤ ਜ਼ਿਆਦਾ ਹੈ, ਉਹ ਫਿਰ ਖੁਦਕੁਸ਼ੀਆਂ ਕਰਦੇ ਨੇ। ਹੁਣ ਸਰਕਾਰ ਦਾ ਦੇਖੋ, ਉੱਦਾਂ ਧਰਨਾ ਨਹੀਂ ਲੱਗਣਾ ਚਾਹੀਦਾ, ਇਹ ਆਪਾਂ ਕਹਿੰਦੇ ਆ, ਕਿਸੇ ਤਰ੍ਹਾਂ ਦਾ ਵੀ ਧਰਨਾ ਮਾੜਾ ਹੁੰਦਾ ਲੋਕਾਂ ਲਈ, ਠੀਕ ਹੈ।
ਜੀ
ਬਟ ਇਸ ਸਿਸਟਮ ਦੇ ਵਿੱਚ ਹੁਣ ਜਿੱਦਾਂ ਬੀਜੇਪੀ ਸਰਕਾਰ ਦੇ ਉੱਥੇ ਵੀ ਧਰਨਾ ਲਾਇਆ ਠੀਕ ਹੈ, ਧਰਨਾ ਲੱਗਾ, ਉਹਨਾਂ ਦਾ ਆਪਣਾ ਹੱਕ ਹੈ, ਆਪਣਾ ਹੱਕ ਮੰਗਣ ਲਈ ਬੈਠੇ ਨੇ।
ਜੀ, ਜੀ
ਪਰ ਜਿਹੜਾ ਆਹ ਧਰਨਾ ਚੱਕਿਆ ਗਿਆ, Punjab ਸਰਕਾਰ ਨੇ ਚੱਕਿਆ ਉਹ ਥੋੜ੍ਹਾ ਜਿਹਾ ਮੈਨੀਪੂਲੇਟ ਕਰਕੇ ਤੁਸੀਂ ਗੱਲਬਾਤ ਕਰਨ ਲਈ ਬੁਲਾ ਰਹੇ ਹੋ।
ਜੀ, ਹਾਂਜੀ, ਮੇਰਾ ਵੀ ਇਹੀ ਸਵਾਲ ਹੋਣਾ ਸੀ ਕਿ ਜਿਸ ਤਰੀਕੇ ਨਾਲ ਉਹਨਾਂ ਨੂੰ ਕਿਸਾਨਾਂ ਨੂੰ ਚੱਕਿਆ ਗਿਆ ਉਹ ਬਹੁਤ ਮੰਦਭਾਗਾ। ਇੱਥੋਂ ਤੱਕ ਕਿ ਉਹਨਾਂ ਦੇ ਇਹ ਵੀ ਆਰੋਪ ਹੈ ਕਿ ਉਹਨਾਂ ਦੇ ਜੋ ਸਮਾਨ ਪਏ ਸੀ ਕੀਮਤੀ, ਉਹਨਾਂ ਨੂੰ ਚੋਰੀ ਕਰ ਦਿੱਤਾ ਗਿਆ। ਕਿਹਨੇ ਕੀਤਾ ਇਹ ਨਹੀਂ ਪਤਾ ਲੱਗ ਰਿਹਾ। ਉਹਨਾਂ ਦੇ ਟਰੈਕਟਰ, ਟਰਾਲੀਆਂ, ਏਸੀ, ਬੜਾ ਕੁਝ ਐਸਾ ਸਮਾਨ ਸੀ, ਰਾਸ਼ਨ ਸੀ, ਉਹਨੂੰ ਸਭ ਕੁਝ ਨੂੰ ਖਤਮ ਕਰ ਦਿੱਤਾ ਗਿਆ। ਕੀ ਇਹ ਕੋਈ ਹੋਰ ਤਰੀਕਾ ਨਹੀਂ ਹੋਣਾ ਚਾਹੀਦਾ ਸੀ?
ਦੇਖੋ ਜੀ, ਤਰੀਕਾ ਹੋਰ ਹੀ ਹੋਣਾ ਚਾਹੀਦਾ ਸੀ। ਇਹਦੇ 'ਚ ਕੀ ਹੁੰਦਾ ਹੈ, ਜਦੋਂ ਇੱਕ ਪਾਸੇ ਸਰਕਾਰਾਂ ਕਹਿੰਦੀਆਂ ਕਿ ਵੀ ਆਹ ਦੇਖੋ ਜੀ, ਬੀਜੇਪੀ ਸਰਕਾਰ ਉਹਨਾਂ ਨਾਲ ਗੱਲ ਨਹੀਂ ਕਰ ਰਹੀ ਕਿਸਾਨਾਂ ਨਾਲ ਗੱਲਬਾਤ ਨਹੀਂ ਕਰ ਰਹੀ, ਗੱਲਬਾਤ ਦਾ ਦੌਰ ਹੋਣਾ ਚਾਹੀਦਾ, ਸਾਡੀ ਸਰਕਾਰ ਹੋਏਗੀ ਤੇ ਅਸੀਂ ਉਹਨਾਂ ਨਾਲ ਪੂਰੀ ਗੱਲਬਾਤ ਕਰਾਂਗੇ, ਹਰੇਕ ਚੀਜ਼ ਦਾ ਮੁਆਵਜ਼ਾ ਦੇਵਾਂਗੇ।
ਜੀ,
ਤੇ ਉਦੋਂ ਉਦੋਂ ਇਸ ਮੋੜ 'ਤੇ ਆ ਕੇ ਫਿਰ ਤੁਸੀਂ ਇੱਕ ਤੁਹਾਡੇ ਨਾਲ ਸਿਟਿੰਗ ਕਰਨ ਕੋਈ ਕਿਸਾਨ ਜਥੇਬੰਦੀਆਂ ਆ ਰਹੀਆਂ, ਤੁਸੀਂ ਉਹ ਧਰਨੇ ਨੂੰ ਸਕੀਮ ਦੇ ਨਾਲ ਖਤਮ ਕੀਤਾ, ਪਰ ਉਹ ਥੋੜ੍ਹਾ ਜਿਹਾ ਜਾਇਜ਼ ਕੰਮ ਨਹੀਂ ਹੋਇਆ। ਉਹਦੇ ਨਾਲ ਧੱਕਾ ਉਹਨਾਂ ਨਾਲ ਇਹ ਹੋ ਗਿਆ, ਜਿੱਦਾਂ ਕਈਆਂ ਟਰਾਲੀਆਂ ਉਹਨਾਂ ਨੇ ਵਿੱਚੇ ਹੀ ਘਰ-ਬਾਰ ਬਣਾਏ ਹੋਏ ਆ, ਵਿੱਚੇ ਹੀ ਫਰਿੱਜ ਰੱਖਿਆ, ਸਭ ਕੁਝ ਰੱਖਿਆ, ਉਹਦਾ ਕੀ ਹੈ, ਉਹ ਸਭ ਖੁਰਦ-ਬੁਰਦ ਹੋ ਗਿਆ ਜੀ। ਟਰਾਲੀਆਂ ਖੁਰਦ-ਬੁਰਦ, ਸਮਾਨ ਖੁਰਦ-ਬੁਰਦ, ਉਹ ਲੱਖਾਂ ਦਾ ਨੁਕਸਾਨ ਹੋ ਗਿਆ, ਉਹ ਕਿਸੇ ਖਾਤੇ 'ਚ ਨਹੀਂ ਆਉਣਾ।
ਜੀ।
ਸਰਕਾਰ ਨੂੰ ਇਹ ਅਪੀਲ ਹੈ ਕਿ ਵੀ ਇੱਦਾਂ ਧੱਕੇਸ਼ਾਹੀ ਕਰਨ ਦੀ ਬਜਾਏ ਵਾਰਤਾ ਨਾਲ ਹੱਲ ਕਰੋ। ਕਿਹੜੀ ਗੱਲ ਐਡੀ ਲੰਬੀ ਚੌੜੀ ਹੈ? ਜੇ ਤੁਸੀਂ ਫਰਜ਼ ਕਰੋ ਐਮ ਐਸ ਪੀ ਨਹੀਂ ਦੇਣਾ ਚਾਹੁੰਦੇ, ਤੁਹਾਨੂੰ ਨਹੀਂ ਵਾਰਾ ਖਾਂਦਾ, ਤੁਸੀਂ ਸਾਹ ਮੂੰਹ ਤੇ ਕਹੋ ਵੀ ਤੁਸੀਂ ਭਾਵੇਂ ਹੁਣ ਦਸ ਸਾਲ ਬੈਠੇ ਰਹੋ, ਸਾਨੂੰ ਵਾਰਾ ਨਹੀਂ ਖਾਣਾ, ਸਾਡੇ ਹੱਥ ਖੜ੍ਹੇ ਹੈ। ਵਾਰਤਾ ਦਾ ਮਤਲਬ ਕੀ ਹੁੰਦਾ? ਹਰ ਤੁਸੀਂ ਮਹੀਨੇ ਬਾਅਦ ਕਹਿੰਦੇ ਵੀ ਵਾਰਤਾ ਕਰਨੀ ਹੈ ਤੇ ਟੇਬਲ ਟਾਕ ਕਰਨੀ ਹੈ, ਠੀਕ ਹੈ।
ਟੇਬਲ ਟਾਕ ਜਿਹਨੂੰ ਕਹਿੰਦੇ ਆ
ਉਹ ਫਿਰ ਫੁੱਲੀਆਂ ਦੇ ਕੇ, ਹੁਣ ਪਿੱਛੇ ਜਦੋਂ ਸਰਕਾਰਾਂ ਨੇ ਐਮ ਐਸ ਪੀ ਦਾ ਓਕੇ ਕਰ ਦਿੱਤਾ ਸੀ, ਬੜੀਆਂ ਚੀਜ਼ਾਂ ਦਾ ਓਕੇ ਕਰਤਾ ਸੀ, ਫਿਰ ਉਹਦੀ ਇੰਪਲੀਮੈਂਟੇਸ਼ਨ ਕਿਉਂ ਨਹੀਂ ਹੋਈ?
ਜੀ, ਜੀ,
ਠੀਕ ਹੈ ਨਾ? ਕੋਈ ਦੁਖੀ ਹੋ ਕੇ ਹੀ ਸੜਕਾਂ 'ਤੇ ਬਹਿ ਸਕਦਾ ਹੈ, ਕੋਈ ਆਮ ਬੰਦੇ ਦਾ ਜਿਗਰਾ ਨਹੀਂ ਹੈਗਾ ਸੜਕਾਂ 'ਤੇ ਦਿਨ ਰਾਤ ਸਾਲਾਂ ਬੱਧੀ ਬੈਠਾ ਰਵੇ। ਅਤੇ ਸਰਕਾਰ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਜੇ ਇਹ ਵੀ ਸਾਡੇ ਭਰਾ ਹੈ, ਜਿੱਦਾਂ ਜਵਾਨ ਦੇਸ਼ ਦੇ ਸਾਡੇ ਭਰਾ ਨੇ ਨਾ, ਕਿਸਾਨ ਸਾਡੇ ਅੰਨਦਾਤੇ ਹੈ, ਇਹ ਅੰਨਦਾਤਿਆਂ ਨੂੰ ਨਾ ਰੋਲੋ, ਸੁਣੋ ਇਹਨਾਂ ਦੀ। ਜੇ ਨਹੀਂ ਹੋ ਸਕਦਾ ਤੁਸੀਂ ਕੁਝ ਇੰਨੇ ਤਾਂ ਕਰ ਸਕਦੇ ਆ, ਨਹੀਂ ਤਾਂ ਫਿਰ ਇਹਨਾਂ ਨੂੰ ਕਹਿ ਦਿਓ ਤੁਸੀਂ ਖੇਤੀਆਂ ਛੱਡੋ, ਆਪਣਾ ਨੌਕਰੀਆਂ ਕਰਨ।
ਜੀ
ਫਿਰ Punjab ਦੇ ਵਿੱਚ ਖੇਤੀਬਾੜੀ ਨੂੰ ਤਰਜੀਹ ਨਾ ਦੇਣ, ਜੇ ਖੇਤੀਬਾੜੀ ਲਈ ਕੁਛ ਨਹੀਂ ਬਹੁਤਾ ਕੀਤਾ ਜਾਂਦਾ।
ਜੀ। ਬਹੁਤ ਮਿਹਰਬਾਨੀ ਜੀ। ਤੁਹਾਡਾ ਨਾਮ?
ਰਾਕੇਸ਼ ਕਪੂਰ।
ਰਕੇਸ਼ ਜੀ, ਇੱਕ ਗੱਲ ਦੱਸੋ, ਜਿਹੜਾ ਇਹ ਹੁਣ ਕਿਸਾਨਾਂ ਨਾਲ ਹੋਇਆ ਐਕਸ਼ਨ ਹੋਇਆ, ਕਹਿੰਦੇ ਐਕਸ਼ਨ ਦਾ ਰਿਐਕਸ਼ਨ ਹੁੰਦਾ ਹੈ, ਕਿ ਕੱਲ੍ਹ ਨੂੰ ਕਿਸਾਨ ਕੁਛ ਇੱਦਾਂ ਦਾ ਕਰਦੇ ਕਿ ਤੁਹਾਨੂੰ ਲੱਗਦਾ ਕਿ ਇਹ ਨੁਕਸਾਨ ਹੋਏਗਾ Punjab ਦਾ?
ਅ, ਸਰ ਦੇਖੋ, ਦੋ ਚੀਜ਼ਾਂ ਹੈ। ਮੈਂ ਸਮਝਦਾ ਵੀ ਜਿਹੜਾ ਕਿਸਾਨੀ ਧਰਨਾ ਰਿਹਾ ਵਾ, ਇਹ ਬੇਸਿਕਲੀ ਹੈਗਾ ਤਾਂ ਇੱਕ ਪੋਲੀਟੀਕਲ ਸਟੰਟ ਹੀ ਸੀਗਾ ਜੀ। ਜਿੱਦਾਂ ਮੇਰੇ ਦੋਸਤ ਆਹਲੂਵਾਲੀਆ ਜੀ ਨੇ ਕਿਹਾ ਹੁਣੇ ਤੁਹਾਨੂੰ ਵੀ ਉੱਥੇ ਉਹਨਾਂ ਨੇ ਕਮਰਿਆਂ ਦੇ ਵਿੱਚ ਏਸੀ ਲਗਾਏ ਹੋਏ ਸੀਗੇ, ਉਹਨਾਂ ਨੇ ਫਰਿੱਜ ਲਗਾਏ ਹੋਏ ਸੀਗੇ, ਜਾਂ ਉਹਨਾਂ ਨੇ ਉੱਥੇ ਰਹਿਣ ਦਾ ਵਿਵਸਥਾ ਆਪਣੀ ਕੀਤੀ ਹੋਈ ਸੀ, ਟਰੈਕਟਰ ਸੀ, ਟਰਾਲੀਆਂ ਸੀਗੀਆਂ, ਉਹ ਰਾਤੋਂ ਰਾਤ ਉੱਥੋਂ ਗਾਇਬ ਹੋ ਗਏ। ਤੇ ਤੁਹਾਨੂੰ ਕੀ ਲੱਗਦਾ ਸਰਕਾਰ ਦੇ ਪੁੱਛੇ ਬਿਨਾਂ ਉੱਥੇ ਰੱਖੇ ਗਏ?
ਜੀ।
ਇਹ ਪਹਿਲਾਂ ਦਾ ਪੋਲੀਟੀਕਲ ਸਟੰਟ। ਦੇਖੋ, ਜਦੋਂ ਧਰਨਾ ਲਗਾਇਆ ਗਿਆ ਉਦੋਂ ਵੀ ਇਲੈਕਸ਼ਨ ਦਾ ਟਾਈਮ ਸੀਗਾ, ਅੱਜ ਧਰਨਾ ਚੁਕਾਇਆ ਗਿਆ, ਹੁਣ ਫਿਰ ਇਲੈਕਸ਼ਨ ਦਾ ਟਾਈਮ ਹੈ। ਅੱਜ ਦਿੱਲੀ ਤੋਂ ਉੱਠ ਕੇ ਸਰਕਾਰ ਦਾ ਮੂੰਹ ਫਿਰ Punjab ਵੱਲ ਨੂੰ ਹੋ ਗਿਆ, ਹੁਣ ਉਹ ਫਿਰ ਪੋਲੀਟੀਕਲ ਸਟੰਟ ਹੀ ਹੋ ਰਿਹਾ। ਬੇਸਿਕਲੀ ਕਿਸਾਨ ਹੈ ਜਾਂ ਵਪਾਰੀ ਹੈ ਜਾਂ ਕੋਈ ਹੈ ਜਾਂ Punjab ਦੀ ਆਮ ਜਨਤਾ ਹੈ, ਇਹ ਬਣਦੀ ਮੂਰਖ ਹੀ ਪਈ ਹੈ ਜੀ। ਇਹ ਇਸ ਚੀਜ਼ ਨੂੰ ਸਮਝਣਾ ਚਾਹੀਦਾ। ਆਪਾਂ ਕਿਸੇ ਦੇ ਫੇਵਰ ਦੇ ਵਿੱਚ ਅੱਜ ਅੱਜ ਆਪਾਂ ਕਹੀਏ, ਦੇਖੋ ਹੈ ਤਾਂ ਉਹ ਸਾਡੇ ਭਰਾ ਹੀ ਨੇ, ਕਿਸਾਨ ਸਾਡੇ ਅੰਨਦਾਤਾ ਨੇ, ਸਾਡੇ ਭਰਾ ਨੇ। ਜਿੱਦਾਂ ਉਹ ਇੱਥੇ ਦੇ ਵਾਸੀ ਨੇ, ਅਸੀਂ ਵੀ ਇੱਥੇ ਦੇ ਵਾਸੀ ਹਾਂ। ਜੇ ਕਿਸਾਨੀ 'ਚ ਕੋਈ ਨੁਕਸਾਨ ਹੁੰਦਾ ਜਾਂ ਵਪਾਰ ਦੇ ਵਿੱਚ ਕੋਈ ਨੁਕਸਾਨ ਹੁੰਦਾ ਜਾਂ ਇੰਡਸਟਰੀ ਦਾ ਕੋਈ ਲਾਸ ਹੁੰਦਾ ਹੈ, ਉਹ ਲਾਸ ਸਾਰੇ Punjab ਦਾ ਹੈ, ਇਕੱਲੇ ਇਕੱਲੇ ਬੰਦੇ ਦਾ। ਉਹ ਤੁਹਾਡਾ ਹੈ, ਮੇਰਾ ਹੈ, ਇਹਨਾਂ ਦਾ ਹੈ। ਆਪਾਂ ਨੂੰ ਇਹਦੇ ਵਿੱਚ ਨਹੀਂ ਜਾਣਾ ਚਾਹੀਦਾ ਕਿ ਅਸੀਂ ਆਮ ਆਦਮੀ ਪਾਰਟੀ ਦੀ ਫੇਵਰ ਕਰਨੀ ਹੈ ਜਾਂ ਬੀਜੇਪੀ ਵਾਲਾ ਕਹੇ ਮੈਂ ਬੀਜੇਪੀ ਦੀ ਫੇਵਰ ਕਰਨੀ ਹੈ, ਜਾਂ ਮੈਂ ਕਹਾਂ ਜੀ ਮੈਂ ਕਾਂਗਰਸੀ ਹਾਂ ਤੇ ਮੈਂ ਕਾਂਗਰਸੀ। ਸਾਨੂੰ ਇੱਕ ਆਮ ਜਨਤਾ ਦੇ ਨਾਤੇ ਬਿਲਕੁਲ ਸਹੀ ਰਾਏ ਦੇਣੀ ਚਾਹੀਦੀ ਹੈ ਔਰ ਇਹਦਾ ਸਹੀ ਹੱਲ ਕਰਨਾ ਚਾਹੀਦਾ। ਔਰ ਅੱਜ ਦੀ ਡੇਟ 'ਚ ਬੇਸਿਕਲੀ ਇੱਥੇ Punjab ਦੇ ਵਿੱਚ ਆਮ ਆਦਮੀ ਪਾਰਟੀ ਹੈ, ਉਹਨਾਂ ਦਾ ਬਹੁਤ ਵੱਡਾ ਰੋਲ ਹੈ। ਸਾਨੂੰ ਉਹਨਾਂ ਨੂੰ ਰਿਕੁਐਸਟ ਕਰਨੀ ਹੀ ਪਏਗੀ ਕਿ ਯਾਰ ਤੁਸੀਂ ਇੱਕ ਟੇਬਲ 'ਤੇ ਆ ਕੇ ਬੈਠੋ। ਜਿੱਦਾਂ ਮੈਂ ਪਹਿਲਾਂ ਵੀ ਕਹਿੰਦਾ ਸੀ, ਕੁਛ ਗੱਲਾਂ ਤੁਸੀਂ ਮੰਨ ਜਾਓ, ਕੁਛ ਗੱਲਾਂ ਕਿਸਾਨ ਮੰਨ ਜਾਣ ਔਰ ਇਸ ਮਸਲੇ ਦਾ ਹੱਲ ਕਰੋ। ਕੋਈ ਵੀ ਧਰਨਾ, ਕੋਈ ਵੀ ਕਿਸੇ ਵੀ ਜਗ੍ਹਾ 'ਤੇ, ਚਾਹੇ ਅਸੀਂ ਵਪਾਰੀ ਹੈ, ਅਸੀਂ ਇੱਥੇ ਚਾਰ ਮਿੰਟ ਜਾਂ ਦਸ ਮਿੰਟ ਜਾ ਕੇ ਕਿਤੇ ਰਸਤਾ ਹੀ ਰੋਕ ਦਈਏ, ਆਪਾਂ ਜੇ ਸੋਚੀਏ ਵੀ ਉਹਦੇ ਨਾਲ ਕਿਸੇ ਨੂੰ ਨੁਕਸਾਨ ਨਹੀਂ ਹੁੰਦਾ, ਹਰ ਇੱਕ ਬੰਦੇ ਨੂੰ ਨੁਕਸਾਨ ਹੁੰਦਾ, ਇਕੱਲੀ ਸਰਕਾਰ ਨੂੰ ਨੁਕਸਾਨ ਹੁੰਦਾ, ਆਮ ਪਬਲਿਕ ਨੂੰ ਨੁਕਸਾਨ ਹੁੰਦਾ। ਮੈਂ ਕਿਸਾਨ ਜਥੇਬੰਦੀਆਂ ਨੂੰ, ਕਿਸਾਨ ਭਰਾਵਾਂ ਨੂੰ ਵੀ ਅਪੀਲ ਕਰਦਾ, ਤੁਸੀਂ ਸਰਕਾਰ ਨਾਲ ਬੈਠੋ, ਆਪਣੀਆਂ ਮੰਗਾਂ ਮਨਾਓ, ਆਪਾਂ ਤੁਹਾਡੇ ਨਾਲ ਹੈ। ਜੇ ਤੁਸੀਂ ਗੱਲ ਨੂੰ ਵਿਰੋਧ ਵੀ ਕਰਨਾ ਚਾਹੁੰਦੇ ਹੋ ਤੇ ਵਿਰੋਧ ਦਾ ਇਹ ਤਰੀਕਾ ਲੱਭੋ ਜਿਹਦੇ ਨਾਲ ਆਮ ਜਨਤਾ ਨੂੰ ਕੋਈ ਪਰੇਸ਼ਾਨੀ ਨਾ ਹੋਵੇ।
ਜੀ, ਬਹੁਤ ਮਿਹਰਬਾਨੀ। ਆਪਾਂ ਤੁਹਾਡੇ ਨਾਲ ਵੀ ਗੱਲ ਕਰਦੇ ਹਾਂ। ਤੁਹਾਡਾ ਨਾਮ ਭਾਜੀ?
ਮੇਰਾ ਨਾਮ ਸੁਨੀਲ ਕੁਮਾਰ ਹੈ ਜੀ।
ਸੁਨੀਲ ਜੀ, ਤੁਸੀਂ ਦੱਸੋ, ਜਿਹੜਾ ਤੇਰਾਂ ਮਹੀਨੇ ਉੱਤੇ ਧਰਨਾ ਲਗਾਇਆ ਗਿਆ ਹੈ ਉਹ ਕਿੰਨਾ ਕੁ ਜਾਇਜ਼ ਸੀ ਕਿ ਕੋਈ ਹੋਰ ਹੱਲ ਨਹੀਂ ਹੋਣਾ ਚਾਹੀਦਾ ਸੀ? ਇਸ ਤੇ ਨੁਕਸਾਨ ਬਹੁਤ ਹੋਇਆ ਵਪਾਰੀ ਵਰਗ ਨੂੰ।
ਬਿਲਕੁਲ ਨੁਕਸਾਨ ਤਾਂ ਹੋਏ ਹੋਇਆ, ਲੇਕਿਨ ਅਸੀਂ ਕਿਸਾਨਾਂ ਦੇ ਖਿਲਾਫ ਵੀ ਹੈ ਨਹੀਂਗੇ। ਜੋ ਉਹਨਾਂ ਦਾ ਰਾਈਟ ਬਣਦਾ, ਉਹਨਾਂ ਨੂੰ ਵੀ ਮਿਲਣਾ ਚਾਹੀਦਾ। ਨਾਲ ਦੇ ਸੂਬੇ ਤੇ ਹਿਮਾਚਲ ਦੇਖ ਲਓ, ਸੇਬ ਦੇ ਉੱਪਰ ਐਮਐਸਪੀ ਹੈਗੀ ਹੈ। ਜੇ ਬਿਲਕੁਲ ਪਰ ਆਹਲੂਵਾਲੀਆ ਸਾਹਿਬ ਨੇ ਗੱਲ ਕਹੀ ਹੈ ਕਿ ਕੋਈ ਫਸਲ ਕਿਸੇ ਦੀ ਖਰਾਬ ਹੁੰਦੀ ਹੈ, ਉਹਨੂੰ ਕੋਈ ਆਸ ਗੌਰਮੈਂਟ ਤੋਂ ਵੀ ਚਾਹੀਦੀ ਹੈ ਨਾ ਜੀ।
ਜੀ ਜੀ ਜੀ।
ਉਹਦਾ ਮਸਲਾ ਕੋਈ ਹੱਲ ਕੀਤਾ ਹੋਣਾ ਜ਼ਰੂਰੀ ਹੈ ਵੀ ਗੌਰਮੈਂਟ ਬੈਠੇ ਕੋਈ ਗੱਲ ਕਰੇ। ਲੇਕਿਨ ਤੇਰਾਂ ਮਹੀਨੇ ਜਿਹੜੇ ਇਹ ਚੀਜ਼ ਬੀਤੇ, ਇਹ ਤਾਂ ਬੇਵਕੂਫੀ ਬਣਾਇਆ ਗਿਆ ਜੀ। ਇਹ ਕੋਈ ਹੱਲ ਨਹੀਂ ਕੱਢਿਆ। ਹੱਲ ਕੱਢਣਾ ਹੋਵੇ ਇੱਕ ਮਿੰਟ 'ਚ ਨਿਕਲ ਸਕਦਾ। ਜਾਂ ਤਾਂ ਤੁਸੀਂ ਸਿੱਧਾ ਇੱਕ ਸਟ੍ਰੇਟ ਫਾਰਵਰਡ ਨਾਲ ਕਹੋ, ਭਾਜੀ ਨਹੀਂ ਹੱਲ ਨਿਕਲ ਸਕਦਾ, ਆਹਲੂਵਾਲੀਆ ਸਾਹਿਬ ਨੇ ਕਿਹਾ ਨਹੀਂ ਹੱਲ ਨਿਕਲ ਸਕਦਾ, ਫਿਰ ਉਹ ਆਪਣਾ ਹੋਰ ਦੇਖਣ।
ਜੀ।
ਫਿਰ ਤੂੰ ਤੇਰਾਂ ਮਹੀਨੇ ਹਰ ਮਹੀਨੇ ਮੀਟਿੰਗ ਸੱਦ ਲੈਂਦੇ ਹਾਂ, ਪੰਦਰਾਂ ਦਿਨਾਂ ਮੀਟਿੰਗ ਸੱਦ ਲੈਂਦੇ ਹਾਂ। ਉਹ ਡੱਲੇਵਾਲ ਸਾਹਿਬ ਨੇ ਇੱਕ ਦਵਾਈ ਨਹੀਂ ਖਾਧੀ ਜੀ, ਉਹਨਾਂ ਨੂੰ ਮਨਾਉਣਾ ਪੈਣਾ ਜੀ, ਉਹਨਾਂ ਨੂੰ ਝਾਂਸਾ ਦੇ ਦਿਓ ਜੀ, ਕੱਲ੍ਹ ਮੀਟਿੰਗ ਸੱਦ ਲਾਂਗੇ ਜੀ। ਬੇਵਕੂਫ ਨਾ ਬਣਾਓ ਕਿਸੇ ਨੂੰ।
ਪਬਲਿਕ ਹੈ, ਤੁਹਾਡੀ ਵੀ ਪਬਲਿਕ ਹੈ, Punjab ਸਾਰਾ ਸਾਂਝਾ ਹੈ, ਇਹਦਾ ਬੇਵਕੂਫ ਨਾ ਬਣਾਓ। ਜੋ ਕਰਨਾ ਇਹਨੂੰ ਇੰਪਲੀਮੈਂਟ ਕਰੋ। ਕੋਈ ਦੁਨੀਆ ਦੀ ਇਹੋ ਚੀਜ਼ ਦਾ ਹੱਲ ਨਹੀਂ ਨਿਕਲ ਸਕਦਾ ਜੇਕਰ ਤੁਹਾਡੀ ਨੀਤ ਹੋਵੇ ਤਾਂ। ਸਰਕਾਰ ਦੀ ਨੀਅਤ ਹੈ, ਇਹਦਾ ਹੱਲ ਕੱਢੇ ਜੀ।
ਤੇ ਤੁਹਾਨੂੰ ਲੱਗਦਾ ਕਿ ਇਹ ਜੋ ਸਰਕਾਰ ਦਾ ਕਦਮ ਜਿਸ ਤਰੀਕੇ ਨਾਲ ਉਹਨਾਂ ਨੂੰ ਚੱਕਿਆ ਗਿਆ, ਉਹ ਗਲਤ ਹੈ?
ਬਿਲਕੁਲ ਗਲਤ ਹੈ ਜੀ, ਬਿਲਕੁਲ ਗਲਤ ਹੈ। ਬਿਲਕੁਲ ਨੋ ਡਾਊਟ ਸੜਕਾਂ ਕਲੀਨ ਹੋਈਆਂ, ਸਾਫ਼ ਹੋਈਆਂ ਤੇ ਆਪਾਂ ਤਾਂ ਬਿਲਕੁਲ ਖੁਸ਼ ਹਾਂ ਇਸ ਚੀਜ਼ ਤੋਂ, ਲੇਕਿਨ ਜਿਹੜਾ ਉਹਨਾਂ ਦਾ ਤਰੀਕਾ ਸੀ ਰਾਤੋਂ ਰਾਤ ਆ ਕੇ ਵੀ ਜਿੱਦਾਂ ਚੱਕ ਕੇ ਟਰਾਲੀਆਂ ਸਿੱਟ ਦਿਓ ਜਾ ਕੇ ਉਹਨਾਂ ਦੀਆਂ, ਸਮਾਨ ਖੁਰਦ-ਬੁਰਦ ਕਰਤਾ ਜੀ, ਉਹਨੇ ਸਿਲੰਡਰ ਲੋਕੀ ਚੱਕ ਕੇ ਲੈ ਗਏ, ਜਾਂ ਹੋ ਸਕਦਾ ਮੈਂ ਨਿਊਜ਼ ਦੇਖਦਾ ਜਾਂ ਹੋਰ ਚੈਨਲਾਂ ਦੇਖਦਾ ਸੀ, ਕਈ ਮੁਲਾਜ਼ਮ ਵੀ ਚੱਕ ਕੇ ਸਮਾਨ ਲੈ ਗਏ। ਉਹ ਚੀਜ਼ਾਂ ਗਲਤ ਹੈ ਜੀ।
ਜੀ ਬਿਲਕੁਲ ਜੀ। ਤੁਹਾ- ਤੁਹਾਡਾ ਨਾਮ?
ਜੋਏ ਮਲਿਕ, ਫਗਵਾੜਾ ਗੇਟ ਇਲੈਕਟ੍ਰੀਕਲ ਐਸੋਸੀਏਸ਼ਨ ਤੋਂ ਕਨਵੀਨਰ ਬੋਲ ਰਿਹਾ।
ਹਾਂ ਮਲਿਕ। ਅੱਛਾ, ਮੈਨੂੰ ਤੁਸੀਂ ਇਹ ਦੱਸੋ, ਤੇਰਾਂ ਮਹੀਨੇ ਚ ਕਿੰਨਾ ਕੁ ਓਵਰਆਲ ਜੇ ਆਪਾਂ ਨੁਕਸਾਨ ਦੀ ਗੱਲ ਕਰੀ, ਕਿੰਨਾ ਕੁ ਨੁਕਸਾਨ ਹੋ ਗਿਆ ਸੀ ਵਪਾਰੀ ਵਰਗ ਦਾ?
ਵਪਾਰੀ ਵਰਗ ਨੂੰ ਦੇਖੋ ਜੀ, ਨੁਕਸਾਨ ਤੇ ਬਹੁਤ ਹੋਇਆ। ਦੇਖੋ, ਜਿਹੜੀ ਆਈਟਮ ਆਪਾਂ, ਸਾਡਾ ਜਿਹੜਾ ਵਪਾਰ ਹੈ ਇਲੈਕਟ੍ਰੀਕਲ ਦਾ, ਤਕਰੀਬਨ ਜਿੰਨੀ ਹੈ ਫੈਕਟਰੀ ਇੰਡਸਟਰੀ ਹੈ, ਉਹ ਗੁਜਰਾਤ, ਬੰਬੇ ਔਰ ਦਿੱਲੀ ਤੋਂ ਹੈ। ਸਾਡੀ ਜਿਹੜੀ ਟਰਾਂਸਪੋਰਟੇਸ਼ਨ ਪਹਿਲੇ ਤਾਂ ਬਹੁਤ ਮਹਿੰਗੀ ਹੈ। ਦੂਸਰਾ, ਜਿਹੜਾ ਸਮਾਨ ਸਾਡਾ ਆਂਦਾ, ਆਪਾਂ ਐਡਵਾਂਸ ਪੈਸੇ ਦੇ ਕੇ ਮਾਲ ਮੰਗਾਉਂਦੇ ਹਾਂ, ਸਾਨੂੰ ਪੰਜ ਪੰਜ ਛੇ ਛੇ ਦਿਨ ਮਾਲ ਨਹੀਂ ਮਿਲਦਾ। ਉਹਦੇ ਕਰਕੇ ਦੇਖੋ ਬੈਂਕ 'ਤੇ ਇੰਟਰਸਟ ਸਾਡੇ ਲੋਕ ਵਪਾਰੀਆਂ 'ਤੇ ਬੋਝ ਪਿਆ ਪਹਿਲੇ ਤਾਂ। ਬਟ ਸਰਕਾਰ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਵੀ ਦੇਖੋ, ਵਪਾਰੀਆਂ ਨਾਲ ਖੜ੍ਹੇ ਹੋਣ, ਵਪਾਰੀਆਂ ਦੀ ਸੋਚਣ, ਕਿਸਾਨਾਂ ਨਾਲ ਵੀ ਖੜ੍ਹੇ ਹੋਣ। ਬਟ ਕਿਸਾਨਾਂ ਨੂੰ ਇਹ ਵੀ ਨਹੀਂ ਚਾਹੀਦਾ ਵੀ ਧਰਨੇ ਨਾਲ, ਹਾਈਵੇ ਦਾ ਮਤਲਬ ਹਾਈਵੇ ਹੋਵੇ। ਹੁਣ ਹਰ ਜਗ੍ਹਾ 'ਤੇ ਬੰਦਾ ਵਪਾਰੀ ਵੀ ਇੱਦਾਂ ਹੀ ਗੱਲ ਨੂੰ ਕਰਨਗੇ ਜੇ ਵਪਾਰੀਆਂ ਨਾਲ ਨਹੀਂ ਹੋਊਗਾ। ਇਸ ਕਰਕੇ ਮੈਂ ਸਰਕਾਰ ਨੂੰ ਕਹਿੰਦਾ ਵੀ ਹਰ ਬੰਦੇ ਨੂੰ ਨਾਲ ਲੈ ਕੇ ਚੱਲਣ, ਬਟ ਜਿਹੜਾ ਵੀ ਵਪਾਰੀ ਵਰਗ ਹੈ ਉਹਨਾਂ ਨਾਲ ਚੱਲਣ ਨੂੰ ਤਿਆਰ ਹੈ, ਬਟ ਉਹਨਾਂ ਨੂੰ ਧੱਕਾ ਨਾ ਕਰਨ, ਨਾ ਵਪਾਰੀਆਂ ਨਾਲ ਨਾ ਕਿਸਾਨਾਂ ਨਾਲ।
ਜੀ, ਬਹੁਤ ਮਿਹਰਬਾਨੀ। ਆਹਲੂਵਾਲੀਆ ਸਾਹਿਬ, ਇੱਕ ਆਖਰੀ ਸਵਾਲ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵਾਂ ਕਿ ਹੁਣ ਜਦੋਂ ਟੇਬਲ ਟਾਕ ਹੋਵੇ, ਕਿ ਦੇਖੋ ਤੁਹਾਨੂੰ ਵੀ ਨੁਕਸਾਨ ਹੋ ਰਿਹਾ ਸੀ, ਕੀ ਲੱਗਦਾ ਨਹੀਂ ਕਿ ਹਰ ਵਰਗ ਦੇ ਇੱਕ ਇੱਕ ਬੰਦੇ ਨੂੰ ਬਿਠਾ ਕੇ ਉਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ? ਜੇ ਕਿਸੇ ਨੂੰ ਵੀ ਨੁਕਸਾਨ ਹੁੰਦਾ, ਉਹ ਆਪਣਾ ਦੱਸੇ, ਉਸ ਨੂੰ ਮੱਦੇਨਜ਼ਰ ਧਿਆਨ 'ਚ ਰੱਖ ਕੇ ਉਹਦਾ ਕਰਨਾ ਚਾਹੀਦਾ।
ਬਿਲਕੁਲ ਜੀ, ਅਸੀਂ ਇਹੀ ਚਾਹੁੰਦੇ ਹਾਂ ਜਿਹੜੀ ਟੇਬਲ ਟਾਕ ਹੋਵੇ ਨਾ, ਹੁਣ ਇਹਨੇ ਤੇ ਡੇਟਾਂ ਨਾ ਪਾਈਆਂ ਜਾਣ, ਇਹਦੇ ਤੇ ਸਪਸ਼ਟ ਨੀਤੀ ਹੋਣੀ ਚਾਹੀਦੀ ਤੁਹਾਡੀ ਕਿ ਵੀ ਆਹ ਆਹ ਫਸਲਾਂ ਤੁਹਾਡੀਆਂ ਇਹਦੇ 'ਚ ਆਪਾਂ ਦੇ ਸਕਦੇ ਹਾਂ, ਇਹਦੇ 'ਚ ਭਾਵੇਂ ਉਸ ਤੋਂ ਬਾਅਦ ਆਹ ਫਸਲਾਂ ਉਹਦੇ 'ਚ ਤੁਸੀਂ ਭਾਵੇਂ ਦਸ ਸਾਲ ਵੀ ਬੈਠੇ ਰਹੋ, ਅਸੀਂ ਨਹੀਂ ਦੇ ਸਕਦੇ।
ਜੀ। ਜੀ।
ਉਹ ਗੱਲ ਨੂੰ ਕਲੈਰਿਟੀ ਦੇ ਨਾਲ ਪੇਸ਼ ਕਰਨਾ ਚਾਹੀਦਾ। ਜੇ ਆਪਾਂ ਕਹਿ ਦਿੰਦੇ ਜੀ ਇਹਦੇ ਤੇ ਐਮ ਐਸ ਪੀ ਦਿੱਤੀ, ਬਾਅਦ ਚੋਂ ਨਹੀਂ ਦਿੱਤੀ ਜਾਂਦੀ, ਉਹ ਫਿਰ ਸੜਕਾਂ ਤੇ ਆ ਜਾਂਦੇ ਆ।
ਅੱਜ ਜਾਂ ਇਲੈਕਸ਼ਨ ਤੋਂ ਪਹਿਲਾਂ ਤੁਸੀਂ ਵਾਅਦੇ ਨਾ ਕਰੋ ਇਹੋ ਜਿਹੇ,
ਮੇਰੀ ਗੱਲ ਨੂੰ ਸਮਝੋ, ਸੜਕਾਂ ਤੇ ਆਉਣਾ ਸੌਖਾ ਨਹੀਂ, ਕੋਈ ਮਰਨ ਹੱਕ ਹੀ ਹੁੰਦੇ ਨੇ ਲੋਕੀ ਜਦੋਂ ਸੜਕਾਂ ਤੇ ਆਉਂਦੇ ਨੇ। ਤੇ ਸਰਕਾਰਾਂ ਨੂੰ ਇਹ ਗੱਲ ਨੂੰ ਚੰਗੀ ਤਰ੍ਹਾਂ ਨਾਲ ਇੰਪਲੀਮੈਂਟੇਸ਼ਨ ਕਰਨੀ ਚਾਹੀਦੀ ਹੈ ਕਿ ਕਿਸਾਨਾਂ ਦੀ ਤਕਲੀਫ ਬੜੀ ਵੱਡੀ ਤਕਲੀਫ ਹੈਗੀ ਹੈ। ਜਿਹੜਾ ਫਸਲ ਬੀਜਦਾ ਉਹਨੂੰ ਅਖੀਰ ਤੇ ਜਾ ਕੇ ਉਹਦਾ ਕੀ ਮੁੱਲ ਮਿਲਣਾ ਜਾਂ ਉਹ ਘਾਟਾ ਖਾਏਗਾ ਵਾਧਾ ਖਾਏਗਾ, ਉਹਦੀ ਫਿਕਸੇਸ਼ਨ ਨਹੀਂ ਹੈਗੀ। ਜੇ
ਜਿਵੇਂ ਤੁਸੀਂ ਕੋਈ ਚੀਜ਼ ਲਿਆਂਦੀ, ਸੌ ਦੀ ਲਿਆਂਦੀ, ਪਤਾ ਇੱਕ ਸੌ ਦਸ ਦੀ ਵੇਚਣੀ, ਇੱਕ ਸੌ ਪੰਦਰਾਂ ਦੀ, ਪੰਜਾਹ ਦੀ ਤਾਂ ਨਹੀਂ ਵੇਚ ਸਕਦੇ ਨਾ।
ਹਾਂ, ਉਹ ਜਿਹੜੀ ਫਿਕਸੇਸ਼ਨ ਅਨਿਸ਼ਚਿਤਤਾ ਹੈ, ਉਹ ਫਿਰ ਖੇਤੀ ਤੋਂ ਉਹਨਾਂ ਨੂੰ ਦੂਰ ਕਰੀ ਜਾਏਗੀ। ਹੌਲੀ ਹੌਲੀ ਇਹ ਕੀ ਹੋਏਗੀ, Punjab Punjab ਹੈ ਜਿਹੜਾ ਖੇਤੀਹਾਰੀ ਦੇਸ਼ ਨਹੀਂ, ਅੰਨਦਾਤਾ ਗਿਣਦੇ ਸੀ ਹੁਣ ਹੁਣ ਦੇਖੋ Punjab ਕਿੱਥੇ ਪਹੁੰਚ ਗਿਆ, ਅੰਨਦਾਤਾ ਦੀ ਦੇਸ਼ ਤੋਂ ਬਾਹਰ ਹੋ ਗਿਆ, ਠੀਕ ਹੈ। ਹੁਣ ਬੰਦਾ ਕਹਿੰਦਾ ਜਿਹੜਾ ਅੰਨ Punjab ਚ ਉਗਦਾ, ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਦਾਂ ਦੀਆਂ ਨੀਤੀਆਂ ਰਹੀਆਂ, ਆਪਾਂ ਕਹਿੰਦੇ Punjab ਵਸਾਉਣਾ ਹੈ, ਠੀਕ ਹੈ, ਉਹ ਤਾਂ ਫਿਰ ਉਹੀ ਸਰਕਾਰਾਂ ਦੀ ਜਲਦੇ ਕਿ ਚਲੋ Punjab ਉਜੜਦਾ ਉਜੜਨ ਦਿਓ, ਇਨਸੈਂਟਿਵ ਦਿਓ, ਜਿੱਦਾਂ ਆਪਾਂ ਵਪਾਰੀਆਂ ਨੂੰ ਇਨਸੈਂਟਿਵ ਚਾਹੀਦੇ ਆ। ਇੰਡਸਟਰੀ ਹੈ, ਇੰਡਸਟਰੀ ਨੂੰ ਤੁਸੀਂ ਜਿੰਨਾ ਪੈਕੇਜ ਵਧੀਆ ਦਿਓਗੇ, ਹੁਣ ਹਿਮਾਚਲ 'ਚ ਪੈਕੇਜ ਜਾਂਦਾ ਤੇ ਉੱਥੇ ਇੰਡਸਟਰੀਆਂ ਲਾਉਂਦੇ ਨਾ ਲੋਕੀ, Punjab 'ਚ ਪੈਕੇਜ ਇੰਡਸਟਰੀ ਨੂੰ ਦਿਓ, ਠੀਕ ਹੈ। ਜਿਹੜੇ ਫਾਲਤੂ ਦੇ ਟੈਕਸ ਹੈ ਉਹ ਉਹਨਾਂ ਦੀ ਕਟਾਈ ਕੀਤੀ ਜਾਵੇ ਉਹਦੇ 'ਚ। ਹੁਣ ਦੇਖੋ, ਆਮ ਕਸਟਮਰ ਨਹੀਂ ਸਮਝਦਾ। ਹੁਣ ਵੱਧ ਗਿਆ, ਕਿਸੇ ਤੇ ਟੈਕਸ ਵੱਜਿਆ, ਬੰਦਾ ਕਹਿੰਦਾ ਸਾਡੇ ਤੇ ਕਿਹੜਾ ਵਧਿਆ। ਕਸਟਮਰ ਆਮ ਖੁਸ਼ ਹੁੰਦਾ, ਉਹਨੂੰ ਉਹਨੂੰ ਇਹ ਨਹੀਂ ਪਤਾ ਕਮਲਿਆ ਇਹ ਟੈਕਸ ਤੇਰੇ ਤੇ ਹੀ ਪੈਣਾ। ਜੇ ਸਾਡੇ ਤੇ ਦਸ ਪਰਸੈਂਟ ਪਿਆ, ਅਸੀਂ ਉਹ ਤੋਂ ਬਾਰਾਂ ਲਾ ਕੇ ਦਿਆਂਗੇ ਤੁਹਾਨੂੰ, ਮਤਲਬ ਦੋ ਪੈਸੇ ਕਮਾ ਕੇ ਦਿਆਂਗੇ। ਉਹ ਟੈਕਸ ਇਨਡਾਇਰੈਕਟਲੀ ਕਸਟਮਰ ਨੂੰ ਹੀ ਦੇਣਾ ਪੈਂਦਾ ਤੇ ਕਸਟਮਰ ਨੂੰ ਇਹ ਗੱਲ ਦੀ ਸਮਝ ਨਹੀਂ। ਕੋਈ ਚੀਜ਼ ਆਪਾਂ ਫ੍ਰੀ ਦਿੰਨੇ ਆ, ਠੀਕ ਹੈ, ਉਹ ਸਰਕਾਰਾਂ ਟੈਕਸ ਟੂਕਸ ਲਾ ਕੇ ਪੈਸੇ ਇਕੱਠੇ ਕਰ ਲਈਆਂ, ਉਹ ਜਿਹੜਾ ਟੈਕਸ ਲੱਗਣਾ ਕਿਹਨਾਂ ਤੇ ਪੈ ਰਿਹਾ? ਅਲਟੀਮੇਟ ਉਹਨਾਂ ਦਾ ਹੀ ਪੈਸਾ ਉਹਨਾਂ ਨੂੰ ਹੀ ਜਾ ਰਿਹਾ। ਇਹ ਗੱਲ ਦੀ ਕੈਲਕੂਲੇਸ਼ਨ ਆਮ ਲੋਕਾਂ ਨੂੰ ਸਮਝ ਨਹੀਂ ਹੈਗੀ
ਜੀ। ਬਹੁਤ ਮਿਹਰਬਾਨੀ। ਤੁਸੀਂ ਸੁਣਿਆ ਕਿ ਵਪਾਰੀ ਵਰਗ ਚਾਹੇ ਕਿਸਾਨਾਂ ਦੇ ਧਰਨੇ ਦੇ ਉੱਠਣ ਤੋਂ ਖੁਸ਼ ਤਾਂ ਹੈ, ਪਰ ਉਹਨਾਂ ਨੂੰ ਇਹ ਵੀ ਦੁੱਖ ਹੈ ਕਿ ਜਿਸ ਤਰੀਕੇ ਕਿਸਾਨਾਂ ਨੂੰ ਚੱਕਿਆ ਗਿਆ ਉਹ ਗਲਤ ਹੈ। ਸੋ ਇੱਕ ਟੇਬਲ ਟਾਕ ਹੋਣੀ ਚਾਹੀਦੀ ਹੈ ਜਿਸ ਵਿੱਚ ਹਰ ਵਰਗ ਦੇ ਲੋਕ ਨੂੰ ਬਿਠਾ ਕੇ ਉਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ, ਤਾਂ ਹੀ ਇਸ ਦਾ ਕੋਈ ਹੱਲ ਨਿਕਲ ਸਕਦਾ ਹੈ। ਕੈਮਰਾਮੈਨ ਹਿਮਾਂਸ਼ੂ ਨਾਲ ਪਰਮਜੀਤ ਸਿੰਘ ਰੰਗਪੁਰੀ, ਜਲੰਧਰ।